ਜਾਂਦੇ ਆ। ਇਹ ਤਾਂ ਪਤਾ ਜਿਹੜੀਆਂ ਕਬੀਲਦਾਰੀਆਂ ਵੀ ਜਵਾਕਾਂ ਦੀ ਫੀਸ ਕਿਵੇਂ ਭਰਨੀ ਆ, ਘਰੇ ਬਾਪੂ ਬਿਮਾਰ ਪਿਆ ਉਹਨੂੰ ਟੀਕਾ ਕਿਵੇਂ ਲਵਾਉਣਾ, ਇਹਨਾਂ ਨੂੰ ਕੀ ਪਤਾ? ਇਹਨਾਂ ਨੂੰ ਕੋਈ ਹੈ ਹੀ ਕੁਛ ਨਹੀਂ। ਇੱਕ ਫਿਰ ਇੱਕ ਜਿਹੜਾ ਕਹਿੰਦਾ ਆਪਦੇ ਆਪ ਨੂੰ ਕਹਿੰਦਾ ਮੈਂ ਤਾਂ ਭਗਤ ਆ ਮੋਦੀ ਕਹਿੰਦਾ, ਜੇ ਭਗਤ ਆ ਤਾਂ ਪੰਦਰਾਂ ਪੰਦਰਾਂ ਲੱਖ ਦੇ ਕੱਪੜੇ ਪਾਉਣੇ ਭਗਤਾਂ ਨੇ, ਭਗਤ ਤਾਂ ਫਿਰ ਬਿਨਾਂ ਕੱਪੜੇ ਤੋਂ ਰਹਿੰਦੇ ਆ। ਇਹ ਐਵੇਂ ਸਾਡੇ ਬਾਦਲ ਸਾਹਿਬ ਆ, ਬੰਨ੍ਹ ਕੇ ਪੱਗ ਮੁੜ ਕੇ ਮਾਰ ਲੈਂਦੇ ਆ, ਕੰਧ ਨਾਲ ਟੱਕਰ ਟੇਢੀ ਜਿਹੀ ਕਰ ਲੈਂਦੇ ਆ, ਤੇ ਸਾਰਾ ਦਿਨ ਸੁੱਖਾ ਗੱਪੀ ਗੱਪ ਮਾਰੀ ਜਾਂਦਾ, ਉਹਨੂੰ ਸਹੀ ਹੁੰਦੇ ਵੇਖ ਡੱਕ ਕੇ ਨਸ਼ੇ ਨਾਲ ਉਹ ਦੇਸ਼ ਨੂੰ ਕੀ ਸੁਧਾਰ ਦੇਣਗੇ? ਪਹਿਲਾਂ ਆਪਦੇ ਘਰ ਨੂੰ ਤਾਂ ਸੁਧਾਰ ਲਓ ਵੀ ਭਲਿਓ ਮਾਨਸੋ, ਪਹਿਲਾਂ ਤੁਸੀਂ ਆਪਦੇ ਘਰ ਨੂੰ ਸੁਧਾਰ ਲਓ, ਦੇਸ਼ ਨੂੰ ਫੇਰ ਸੁਧਾਰੋਗੇ, ਨਸ਼ਾ ਮੁਕਤ ਦੇਸ਼ ਨੂੰ ਫੇਰ ਕਰੋਗੇ। ਪਹਿਲਾਂ ਆਪਦੇ ਮੁੰਡੇ ਇੱਕ ਆਤਰਾ ਸੁੱਖਾ ਗੱਪੀ ਇਹਨੂੰ ਤਾਂ ਤੂੰ ਸਹੀ ਕਰ ਲਾ, ਬਿਨਾਂ ਗੱਲ ਤੋਂ ਗੱਪ ਮਾਰੀ ਉਹ ਕਿੰਨੇ ਹੀ ਰੁਪਿਆ ਸਰਕਾਰ ਦਾ ਜਨਤਾ ਦਾ ਉਹ ਚੱਕ ਕੇ ਇੱਕ ਉਹਦੇ ਤੇ ਟੈਂਪੂ ਜੇ ਤੇ ਲਾ ਕੇ ਪਾਣੀ 'ਚ ਖੜਾਤਾ। ਵੀ ਭਲਿਆ ਮਾਨਸਾ ਕਿੰਨੇ ਮੁਲਾਜ਼ਮਾਂ ਨੂੰ ਸਾਡੇ ਉਹ ਗਿਆਰਾਂ ਸੌ ਬਾਰਾਂ ਸੌ ਸਾਥੀ ਬਾਰਾਂ ਤੇਰਾਂ ਸਾਲ ਉਹਨਾਂ ਨੇ ਇੱਥੇ ਕੰਮ ਕਰਕੇ ਆਪਣੀ ਜ਼ਿੰਦਗੀ ਦਾ ਅਹਿਮ ਹਿੱਸਾ ਇੱਥੇ ਖਤਮ ਕਰਕੇ ਹੁਣ ਉਹ ਕਿਸੇ ਨੌਕਰੀ ਲਈ ਵੀ ਨਹੀਂ ਅਪਲਾਈ ਕਰ ਸਕਦੇ, ਉਮਰ ਉਹਨਾਂ ਦੀ ਵੱਧ ਗਈ ਆ। ਉਹ ਇੰਨੇ ਉਨੇ ਰੁਪਈਆ 'ਚ ਤਾਂ ਇਹ ਸਾਰੇ ਪੰਜ ਸਾਲ ਕੰਮ ਕਰ ਦਿੰਦੇ, ਜਿੰਨੇ ਰੁਪਈਏ ਉਹਨੇ ਇਕੱਲੀ ਉਹਦੇ ਲਾ ਇੱਕ ਟੈਂਪੂ ਜੇ ਤੇ ਲਾ ਕੇ ਪਾਣੀ 'ਚ ਖੜਾ ਤਾਂ ਕੀ ਕਰਾਉਣਾ ਤੂੰ? ਅਸੀਂ ਅਸੀਂ ਡੁੱਬਣਾ ਪਾਣੀ 'ਚ? ਪਾਣੀ ਤਾਂ ਸਾਡਾ ਜਿਹੜਾ ਪੀਣ ਨੂੰ ਤਾਂ ਪਾਣੀ ਹੈ ਨਹੀਂ, ਉਹ ਤਾਂ ਸਾਡਾ ਬਾਹਰ ਜਾਈ ਜਾਂਦਾ। ਕਿੱਦਾਂ ਦਾ ਇਹਨਾਂ ਨੇ ਮਸਲਾ ਚੁਰਾਸੀ ਦੇ ਦੰਗੇ ਇਹਨਾਂ ਤੋਂ ਹਜੇ ਤੱਕ ਨਹੀਂ ਲੋਟ ਆਏ। ਜੋ ਇਹ ਨਿਕਲਦੇ ਨੇ ਸਿਰਫ ਚਾਰ ਮਹੀਨੇ, ਜਦੋਂ ਇਲੈਕਸ਼ਨਾਂ ਦੇ ਨੇ ਚਾਰ ਮਹੀਨੇ, ਆ ਜਾਓ ਸਾਥੀਓ ਧਰਮ ਇਕੱਠਾ ਹੋ ਜੇ, ਫਲਾਨੇ ਸਿੱਖ ਕੌਮ ਇਕੱਠੀ ਹੋ ਜੇ, ਵੋਟਾਂ ਲੈ ਕੇ ਮੁੜ ਕੇ ਸਾਢੇ ਚਾਰ ਸਾਲ ਪਤਾ ਨਹੀਂ ਕਿੱਥੇ ਜਾਂਦੇ ਆ। ਵੀ ਚੁਰਾਸੀ ਦੇ ਮਸਲੇ ਛੱਡ ਦਿਓ ਭਲੇ ਮਾਨਸੋ, ਹੁਣ ਕੋਈ ਹੋਰ ਮਸਲਾ ਹੱਲ ਕਰ ਲਓ। ਉਹ ਤਾਂ ਜਿਹੜਾ ਹੋ ਗਿਆ ਹਵਾ ਗਿਆ, ਉਹ ਮਸਲਾ ਤੋਂ ਅਸੀਂ ਵੀ ਪੀੜਤ ਆਪ ਖੁਦ, ਪਰ ਹੁਣ ਕੀ ਕਰੀਏ, ਰੋਈ ਜਾਈਏ ਸਾਰਾ ਦਿਨ ਬੈਠੇ ਨਿਬੜਿਆ। ਪੈਂਤੀ ਸਾਲ ਹੋ ਗਏ, ਜਿਹੜੀ ਗੱਲ ਹੋ ਗਈ ਹੋ ਗਈ, ਨਵੀਂ ਕਰ ਲਓ। ਉਸ ਪਾਸੇ ਦਾ ਧਿਆਨ ਹੀ ਕੋਈ ਨਹੀਂ। ਉਹ ਲੋਕਾਂ ਨੂੰ ਇਹਨਾਂ ਨੇ ਬੁੱਧੂ ਬਣਾਉਣਾ ਇਸ ਧਰਮ ਦੇ ਨਾਂ ਤੇ। ਇਹ ਕਹਿ ਦੇ ਵੀ ਮੈਂ ਤਾਂ ਨਾ ਐਤਕੀ ਲੱਗ ਜੂ ਪਤਾ, ਆਹੋ ਜਿੰਨੇ ਇਹ ਬਾਦਲ ਕੇ ਝੂਠੇ ਆ ਉਹਨੇ ਇਹਨਾਂ ਦਾ ਪਤਾ ਲੱਗ ਜੂ ਕਿ ਜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਾਂ ਸਾਰੇ ਉਹਨੂੰ ਧਰਮ ਮੰਨਦੇ ਆ, ਸਭ ਤੋਂ ਸਰਵਉੱਚ ਅਦਾਲਤ ਆਪਣੀ ਉਹ ਸਿੱਖ ਧਰਮ ਵਾਲਿਆਂ ਦੀ, ਤੇ ਇਹਨਾਂ ਨੇ ਉਹਨੂੰ ਜਮਾ ਤੀਲਾ ਤੀਲਾ ਕਰਤਾ, ਪਾੜ ਪਾੜ ਸੁੱਟੀ ਜਾਂਦੇ ਨੇ। ਉਹ ਮੇਰੇ ਹਿਸਾਬ ਨਾਲ ਜ਼ਰੂਰ ਆਪਦਾ ਮੈਨੂੰ ਤਾਂ ਪੂਰਾ ਵਿਸ਼ਵਾਸ ਆ ਵੀ ਇਹਨਾਂ ਦਾ ਐਤਕੀ ਓੜਮਾ ਕੋੜਮਾ ਉਹ ਖਤਮ ਲਾਜ਼ਮੀ ਕਰੂਗਾ। ਕਿਉਂ ਮਹਾਰਾਜਾ ਰਣਜੀਤ ਸਿੰਘ ਬਹੁਤ
ਸਾਥੀ ਅਨਿਲ ਕੁਮਾਰ ਜੀ ਐਕਸਾਈਜ਼ ਵਾਲੇ ਸਾਥੀ ਹੈ ਕਿ ਨਹੀਂ? ਤੋ ਸਾਥੀ ਕਿਸ਼ੋਰ ਚੰਦ ਜੀ ਜ਼ਿਲ੍ਹਾ ਪ੍ਰਧਾਨ ਨੇ ਪੰਜਾਬ ਫੂਡ ਸੈਕਟਰੀ ਦੇ, ਉਹਨਾਂ ਨੂੰ ਬੇਨਤੀ ਕਰਾਂਗੇ ਹਾਜ਼ਰੀ ਲਵਾਉਣਗੇ, ਕਿਉਂਕਿ ਸਾਥੀ ਆ ਗਿਆ ਮਾਫੀ ਕਰਨਾ ਤਾਂ ਦੋ ਮਿੰਟਾਂ ਲਈ ਸਾਥੀ ਕਿਸ਼ੋਰ ਚੰਦ।
ਆਏ ਨਹੀਂ ਅੱਜ ਆਪਣਾ।
ਪੰਜਾਬ ਸਰਕਾਰ ਹਾਏ ਹਾਏ।
ਹੌਲੀ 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 ਗੱਲ ਕਰ, ਬਾਹਰ
ਪੰਜਾਬ ਸਰਕਾਰ ਮੁਰਦਾਬਾਦ, ਸੜਕਾਂ ਤੇ ਡਿੱਗਦੇ ਵਾਲੀ ਸਰਕਾਰ ਮੁਰਦਾਬਾਦ, ਵੱਡਾ ਬਾਦਲ ਹਾਏ ਹਾਏ।
ਅੱਜ ਦਾ ਜਿਹੜਾ ਰਾਸਤਾ ਰੋਕੂ ਅੰਦੋਲਨ ਜਿਹੜਾ ਸੀਗਾ ਆਪਣਾ, ਉਹ ਬਹੁਤ ਕਾਮਯਾਬ ਹੋਇਆ ਔਰ ਸਾਰੇ ਵਧਾਈ ਦੇ ਪਾਤਰ ਹੋ। ਸਾਥੀਓ, ਮੈਂ ਸਾਰੀਆਂ ਜਥੇਬੰਦੀਆਂ ਦਾ
ਬਿਲਕੁਲ ਚੋਣ ਜਾਬਤੇ ਦੀ ਫੀਸ ਦੇਣਾ ਲਾਜ਼ਮੀ ਹੈ। ਬੇਸ਼ੱਕ ਇਹ ਕਰਮਚਾਰੀਆਂ ਦੇ ਸੰਘਰਸ਼ ਦੇ ਦਬਾਅ ਹੇਠ ਅੱਜ ਅੱਜ ਸਾਡੀ ਵਿਧਾਨ ਸਭਾ ਦਾ ਸੈਸ਼ਨ ਹੈ ਜਿਹੜਾ ਤੁਹਾਡੇ ਦਬਾਅ ਸਦਕਾ ਬੁਲਾਇਆ ਗਿਆ, ਤਾਂ ਸਮੁੱਚੇ ਕਰਮਚਾਰੀ ਪੰਜਾਬ ਦੇ ਦਾ ਫੈਸਲਾ ਕਰਵਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਪੱਕਾ ਨਾ ਕੀਤਾ ਗਿਆ ਤਾਂ ਬਾਕੀ ਮਸਲੇ ਮੁਲਾਜ਼ਮਾਂ ਨਾਲ ਸੰਬੰਧਿਤ ਉਹ ਹੱਲ ਨਾ ਕੀਤੇ ਗਏ ਤਾਂ ਜਿਹੜਾ ਇਲੈਕਸ਼ਨ ਹੈ ਇਹ ਕੱਲ੍ਹ ਵੀ ਜਾਰੀ ਰਹਿਣਾ, ਇਸ ਤੋਂ ਅੱਗੇ ਵੀ ਜਿਵੇਂ ਸਾਂਝਾ ਮਹਾਜ ਫੈਸਲਾ ਕਰੂਗਾ ਇਹ ਜਾਰੀ ਰਹਿਣਾ। ਜਿਵੇਂ ਸਾਡੇ ਸਮੁੱਚੇ ਕੱਚੇ ਕਾਮੇ ਪੱਕੇ ਕਾਮੇ ਨੇ ਫੈਸਲਾ ਕੀਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਪਿੰਡਾਂ ਵਿੱਚ ਵੀ ਘੇਰਿਆ ਜਾਊਗਾ, ਸਰਕਾਰ ਨੂੰ ਪਿੰਡਾਂ ਵਿੱਚ ਵੀ ਘੇਰਿਆ ਜਾਊਗਾ। ਇਸ ਕਰਕੇ ਸਮੁੱਚਾ ਸਾਡਾ ਕੱਚਾ ਤੇ ਪੱਕਾ ਕਰਮਚਾਰੀ ਜੋ ਅੱਜ ਇੱਕ ਬੈਨਰ ਹੇਠ ਸੰਘਰਸ਼ ਲੜ ਰਿਹਾ।